ਜਾਣਿਓ। ਭਾਈ ਜੈ ਸਿੰਘ ਖਟਕਲ, ਪਟਿਆਲੇ ਦੇ ਲਾਗੇ ਇਹਨਾਂ ਦਾ ਪਿੰਡ ਹੈ। ਇਹ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ। ਭਾਈ ਜੈ ਸਿੰਘ, ਇਹਨਾਂ ਦੀ ਪੁੱਠੀ ਖੱਲ ਲਾਹੀ ਗਈ ਸੀ। ਇਹ ਆਪਣੇ ਖੇਤਾਂ 'ਚ ਕੰਮ ਕਰਦੇ ਨੇ, ਉਧਰੋਂ ਸ਼ਾਹੀ ਫੌਜਾਂ ਆਉਂਦੀਆਂ ਨੇ। ਇਸ ਗੁਰਸਿੱਖ ਨੂੰ ਵੇਖ ਕੇ ਨਾ ਕਹਿੰਦੇ ਆ, ਇੱਕ ਤਮਾਕੂ ਦੀ ਪੰਡ ਜਿਹੜੀ ਹੈ ਨਾ, ਇਹ ਫਲਾਨੇ ਰਾਜੇ ਦੇ ਮਹਿਲ ਤੱਕ ਛੱਡ ਕੇ ਆ, ਭਾਈ ਜੈ ਸਿੰਘ ਨੂੰ ਕਹਿੰਦੇ ਨੇ। ਤੇ ਭਾਈ ਜੈ ਸਿੰਘ ਨੇ ਆਖਿਆ ਕਿ ਤਮਾਕੂ ਦੇ ਨਾਲ ਸਾਡਾ ਕੋਈ ਸਬੰਧ ਨਹੀਂ, ਸਾਡੀ ਮਰਿਆਦਾ ਦੇ ਵਿੱਚ ਮਨ੍ਹਾ ਕੀਤਾ ਹੋਇਆ ਗੁਰੂ ਸਾਹਿਬ ਜੀ ਨੇ ਕਿ ਸਿੱਖ ਨੇ ਤਮਾਕੂ ਨੂੰ ਹੱਥ ਵੀ ਨਹੀਂ ਲਾਉਣਾ, ਤੇ ਤੁਸੀਂ ਕਹਿ ਰਹੇ ਹੋ ਕਿ ਇਹ ਪੰਡ ਚੁੱਕ ਕੇ ਸਿਰ ਤੇ ਰੱਖ ਕੇ ਛੱਡ ਕੇ ਆ ਜਾ ਕੇ। ਕਹਿੰਦੇ ਨਹੀਂ, ਭਾਈ ਜੈ ਸਿੰਘ ਕਹਿੰਦੇ ਨਹੀਂ, ਕਹਿੰਦੇ ਇਸ ਤਮਾਕੂ ਦੀ ਪੰਡ ਨੂੰ ਤੈਨੂੰ ਸਿਰ ਤੇ ਰੱਖ ਕੇ ਜਾਣਾ ਪਏਗਾ। ਉਹਨਾਂ ਨੇ ਜਵਾਬ ਦੇ ਦਿੱਤਾ ਭਾਈ ਜੈ ਸਿੰਘ ਨੇ। ਕਮਾਲ ਦੇ ਸਿੱਖ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਪਤਾ ਨਹੀਂ, ਇਹੋ ਤੇ ਮਹਾਰਾਜ ਨੇ ਅੱਜ ਦੇ ਦਿਨ ਪਾਇਆ ਸੀ ਉਹਨਾਂ ਦੀ ਸੁਰਤ ਵਿੱਚ। ਕਹਿੰਦੇ ਜੇ ਨਹੀਂ ਜਾਏਗਾ, ਤੇਰਾ ਪਰਿਵਾਰ ਸਾਰਾ ਖਤਮ ਕਰ ਦਿਆਂਗੇ। ਕਹਿੰਦੇ ਜਾਓ, ਇਹਦੇ ਪਰਿਵਾਰ ਨੂੰ ਲੈ ਕੇ ਆਓ। ਭਾਈ ਜੈ ਸਿੰਘ ਦੀ ਪਤਨੀ ਨੂੰ ਲੈ ਕੇ ਆਏ ਨੇ। ਦੇਖੋ ਕਿੱਡੇ ਵੱਡੇ ਰਿਸ਼ਤੇ ਨੇ ਪਰਿਵਾਰ ਦੇ ਵਿੱਚ, ਦੋਵਾਂ ਜੀਆਂ ਦਾ ਰਿਸ਼ਤਾ। ਪਤਨੀ ਆਈ ਹੈ, ਗ੍ਰਿਫਤਾਰ ਕਰਕੇ ਲੈ ਕੇ ਆਏ ਨੇ। ਇੱਕ ਵਾਰੀ ਫਿਰ ਆਖਿਆ, ਵੇਖ ਤੇਰਾ ਸਿਰ ਦਾ ਸਾਈਂ ਸਾਡੀ ਗੱਲ ਨਹੀਂ ਮੰਨਦਾ। ਅਸੀਂ ਇਹਨੂੰ ਆਖਿਆ ਕਿ ਆਹ ਤਮਾਕੂ ਦੀ ਪੰਡ ਜਿਹੜੀ ਹੈ ਸਿਰ ਤੇ ਰੱਖ ਕੇ ਰਾਜੇ ਦੇ ਮਹਿਲ ਤੱਕ ਛੱਡ ਆ, ਮੰਨਣ ਨੂੰ ਤਿਆਰ ਨਹੀਂ। ਹੁਣ ਸਾਡੀ ਹਕੂਮਤ ਹੈ, ਸਾਡਾ ਰਾਜ ਹੈ, ਅਸੀਂ ਆਪ ਚੁੱਕ ਕੇ ਜਾਂਦੇ ਥੋੜ੍ਹਾ ਚੰਗੇ ਲੱਗਦੇ ਹਾਂ। ਰਾਜਿਆਂ ਦੇ ਜਿਹੜੇ ਅਹਿਲਕਾਰ ਹੁੰਦੇ, ਉਹ ਤਾਂ ਮਰਜ਼ੀ ਨਾਲ ਕੰਮ ਕਰਾਉਂਦੇ ਲੋਕਾਂ ਕੋਲੋਂ। ਇਹ ਸਾਡਾ ਹੁਕਮ ਨਹੀਂ ਮੰਨਦਾ। ਘਰ ਵਾਲੀ ਨੇ ਬੜੇ ਪਿਆਰ ਦੇ ਨਾਲ ਆਪਣੇ ਪਤੀ ਦੇ ਅੱਖਾਂ ਵੱਲ ਵੇਖਿਆ, ਚਿਹਰੇ ਵੱਲ ਵੇਖਿਆ, ਸਮਝਦੀ ਸੀ ਕਿ ਗੁਰੂ ਕਾ ਸਿੱਖ ਹੈ। ਉਹਨੇ ਆਖਿਆ, ਵੇਖ, ਜਿਹੜੇ ਸਿਰ ਵਿੱਚ, ਜਿਹੜਿਆਂ ਕੇਸਾਂ ਦੇ ਵਿੱਚ, ਸਮਝਿਓ ਧਿਆਨ ਨਾਲ ਗੱਲ, ਜਿਹੜਿਆਂ ਕੇਸਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦਾ ਅੰਮ੍ਰਿਤ ਪਿਆ ਹੋਵੇ, ਜਿਹੜਿਆਂ ਕੇਸਾਂ ਦੇ ਵਿੱਚ ਪਾਤਸ਼ਾਹ ਦਾ ਦਿੱਤਾ ਹੋਇਆ ਕੰਘਾ ਲੱਗਾ ਹੋਵੇ, ਤੂੰ ਦੱਸ ਭਾਗਵਾਨੇ, ਮੈਂ ਉਸ ਸਿਰ ਤੇ ਤਮਾਕੂ ਦੀ ਪੰਡ ਕਿਵੇਂ ਰੱਖ ਲਾਂ? ਜਿਹੜੇ ਮੂੰਹ ਦੇ ਵਿੱਚ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਪਾਇਆ ਹੋਵੇ, ਮੈਂ ਉਸ ਜ਼ੁਬਾਨ ਦੇ ਨਾਲ ਇਹਨਾਂ ਦੇ ਅਗਾੜੀ ਕਿੱਦਾਂ ਇਹਨਾਂ ਦੀਆਂ ਸਲਾਹਾਂ ਮੰਨ ਲਵਾਂ? ਮੈਂ ਕਿੱਦਾਂ ਇਹਨਾਂ ਦਾ ਸ਼ੁਕਰ ਕਰਾਂ? ਮੈਂ ਕਿਵੇਂ ਇਹਨਾਂ ਦੀ ਗੱਲ ਮੰਨਾਂ? ਮੈਂ ਕਿਵੇਂ ਇਹਨਾਂ ਦੇ ਰਾਜੇ ਦੇ ਅਗਾੜੀ ਜਾ ਕੇ ਸਲਾਮ ਕਰਾਂ ਬੋਲ ਕੇ? ਨਹੀਂ, ਮੈਂ ਕਲਗੀਧਰ ਪਾਤਸ਼ਾਹ ਜੀ ਦਾ ਸਿੱਖ ਹਾਂ, ਤੇ ਕਲਗੀਧਰ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿਖਾਇਆ ਹੀ ਇਹੋ ਸੀ ਕਿ ਖਾਲਸਾ ਕਿਸੇ ਦੇ ਅਗਾੜੀ ਝੁਕਦਾ ਨਹੀਂ, ਕਿਸੇ ਦਾ ਮੁਥਾਜ ਨਹੀਂ। ਮੈਂ ਇਸ ਪੰਡ ਤਮਾਕੂ ਦੀ ਆਪਣੇ ਸਿਰ ਤੇ ਨਹੀਂ ਰੱਖਾਂਗਾ, ਕਿਉਂਕਿ ਸਾਹਿਬ ਦਾ ਅੰਮ੍ਰਿਤ ਮੇਰੇ ਕੇਸਾਂ ਦੇ ਵਿੱਚ ਪਾਇਆ ਹੋਇਆ। ਕਿੰਨਾ ਮਾਣ ਸੀ ਸਿੱਖ ਨੂੰ ਕਲਗੀਧਰ ਪਾਤਸ਼ਾਹ ਜੀ ਦੀ ਖੰਡੇ ਬਾਟੇ ਦੀ ਪੌਲ ਉੱਤੇ। ਇਸੇ ਭਾਈ ਜੈ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਨੇ, ਪੁੱਠਾ ਟੰਗ ਕੇ ਨਾ, ਪੁੱਠਾ ਟੰਗ ਕੇ ਪੈਰਾਂ ਵਾਲੇ ਪਾਸਿਓਂ ਇਦਾਂ ਖੱਲ ਲਾਹੁਣੀ ਸ਼ੁਰੂ ਕਰ ਦਿੱਤੀ। ਇਤਿਹਾਸ ਕਹਿੰਦਾ ਭਾਈ ਜੈ ਸਿੰਘ ਦੀ ਪੁੱਠੀ ਖੱਲ ਲਾਹ ਕੇ ਸ਼ਹੀਦ ਕੀਤਾ ਗਿਆ, ਪਰ ਗੁਰੂ ਕੇ ਸਿੱਖ ਨੇ ਆਪਣੇ ਜੀਵਨ ਦੇ ਵਿੱਚੋਂ ਕੁਤਾਹੀ ਨਹੀਂ ਕੀਤੀ, ਉਹ ਨਸ਼ਾ, ਉਹ ਤਮਾਕੂ ਆਪਣੇ ਸਿਰ ਤੇ ਨਹੀਂ ਰੱਖਿਆ, ਕਿਉਂਕਿ ਇਹ ਸਿਰ ਕਲਗੀਧਰ ਪਾਤਸ਼ਾਹ ਜਾਂ ਕਿਸੇ ਰਾਜੇ ਦਾ ਸਿਰ ਨਹੀਂ ਏ। ਇਹ ਜਿੱਦਣ ਆਨੰਦਪੁਰ ਦੀ ਧਰਤੀ ਤੇ ਝੁਕਿਆ ਸੀ ਖੰਡੇ ਬਾਟੇ ਦੀ ਪੌਲ ਲੈਣ ਲੱਗਿਆਂ, ਇਹ ਉਦਣ ਹੀ ਵੇਚ ਦਿੱਤਾ ਸੀ, ਗੁਰੂ ਇਹ ਤੇਰਾ ਸਿਰ ਏ, ਅੱਜ ਤੋਂ ਬਾਅਦ ਕਿਸੇ ਅੱਗੇ ਨਹੀਂ ਝੁਕੇਗਾ। ਇਹੋ ਜਿਹੇ ਸਿੱਖ ਸਨ ਗੁਰੂ ਸਾਹਿਬ ਜੀ ਦੇ। ਦੁੱਖ ਹੁੰਦਾ, ਅੱਜ ਵੇਖੋ ਦਾੜ੍ਹੇ ਵੀ ਰੱਖੇ ਆ, ਜਿਹੜਾ ਮਰਜ਼ੀ ਜੇਬ ਫੋਲ ਲਓ, ਉਹ 'ਚੋਂ ਹੀ ਪੁੜੀ ਨਿਕਲ ਆਉਣੀ ਅੱਜ। ਦੁੱਖ ਇਸ ਗੱਲ ਦਾ, ਅਸੀਂ ਆਪਣੇ ਆਪ ਨੂੰ ਭੁੱਲ ਗਏ, ਅਸੀਂ ਗੁਰੂ ਘਰ ਨੂੰ ਭੁੱਲ ਗਏ, ਅਸੀਂ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਪਰਉਪਕਾਰਾਂ ਨੂੰ ਭੁੱਲ ਗਏ। ਤੇ ਜਦੋਂ ਬੰਦਾ ਸਾਰਾ ਕੁਝ ਭੁੱਲ ਜੇ ਨਾ, ਫਿਰ ਖੁਆਰੀ ਹੁੰਦੀ ਜੀਵਨ ਦੇ ਵਿੱਚ, ਫਿਰ ਜੀਵਨ ਦਿਨੋਂ ਦਿਨ ਤਬਾਹੀ ਵਾਲੇ ਪਾਸੇ ਜਾਂਦਾ।